ਪੰਜੋ ਡੀਜੀਪੀ ਪੰਜਾਬ ਸ੍ਰੀ ਗੌਰਵ ਜაძੇ ਜੀ ਦੇ ਸពਦ ਹਦਿਆਤਾ ਮੁਤਾਬਕ ਨਸ਼ਿਆਂ ਦੇ ਤੇਜ ਇੰਗੇਸਟਰ ਬਾਤ ਤੇ ਕਾਬੂ ਪਾਉਣ ਲਈ ਕਮਿਸ਼ਨਰੇਟ ਅੰਮਰ ਸਰ ਪੁਲਿਸ ਦੇ ਅਧਿਕਾਰੀਆਂ ਆਵਲੀ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮਹਿੰਮ ਵਿਢੀ ਗਈ ਆ ਜਿਸ ਦੇ ਤਹਿਤ ਹੁਣ ਡੀਸੀਪੀ ਸ੍ਰੀ ਮਡੇਰ ਸਾਹਿਬ ਏਡੀਸੀਪੀ ਟੂ ਸ੍ਰੀ ਮਨੂ ਰਾਣਾ ਜੀ ਸਰਵਨਦੀਪ ਜੀ ਏਸੀਪੀ ਵੈਸਟ ਐਸਐਚਓ ਵੈਂਟੋਨਮੈਂਟ ਅਤੇ ਐਸਐਚਓ ਰੋਵਨ ਮਸੀਹ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ ਵਾਸੀ ਗੋਲਡਨ ਐਵਿਨਿਊ ਹਰਗਵਿੰਦਪੁਰ ਸ਼ਾਟਾ ਤੋਂ ਕਰੀਬ 4 ਕਿਲੋ ਦੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਦ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇਥੇ ਵੱਖ-ਵੱਖ ਇਲਾਕਿਆਂ ਨੂੰ ਸਪਲਾਈ ਕਰਦੀ ਸੀ ਜਿਨੂੰ 4 ਕਿਲੋ 580 ਗ੍ਰਾਮ ਹੀਰਨ ਸਮੇਤ ਕਾਬੂ ਕੀਤਾ। ਇਸੇ ਤਰ੍ਹਾਂ ਥਾਣਾ ਗੈਂਟੋਨਮੈਂਟ ਦੇ ਵਿੱਚ ਐਸਐਚਓ ਗੈਂਟੋਨਮੈਂਟ ਵੱਲੋਂ ਇੱਕ ਪ੍ਰੋਸੇਜ ਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ ਇੱਕ ਵਿਸ਼ਾਲ ਕੁਮਾਰ, ਨਰੇਸ਼ ਕੁਮਾਰ, ਗੁਰਬੀਰ ਸਿੰਘ ਤੇ ਗੁਰਜੀਤ ਸਿੰਘ ਇਹਨਾਂ ਚੋਂ ਇੱਕ ਬੰਦਾ ਕਾਰਨ ਦਾ ਕੰਮ ਕਰਦਾ ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘ੍ਰਿੰਡੇ ਦੇ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ ਇੱਕ 30 ਬੋਰ ਇੱਕ 312 ਬੋਰ ਤੇ ਇੱਕ ਕਾਰ ਜਿਸਮ ਜਿਹਦੇ ਜੇ ਡਰਾਈਵਲ ਕਰ ਰਹੀ ਸੀ ਉਹ ਕਾਬੂ ਕੀਤੇ ਨੇ ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਆ ਇਹਦਾ ਆਲਰੇਡੀ ਇੱਕ ਥਾਣੇ ਘ੍ਰਿੰਡੇ ਦੇ ਡੈਮ ਟੂ ਮਰਡਰ ਮਕਦਰਮੇ ਦੇ ਵਿੱਚ ਪਗੋੜਾ ਸੀਗਾ ਉਹਨੂੰ ਕਾਬੂ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ ਇਥੋਂ ਦੇ ਅਧਿਕਾਰੀਆਂ ਨੇ ਇਸ ਮੁਚੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਬਚਨ ਵਾਧਤਾ ਨੂੰ ਪੂਰੇ ਕਰਦਿਆਂ ਹੋਇਆਂ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਹਿਰ ਗਵਰੀਆਂ ਕੀਤੀਆਂ ਸਰ ਤੁਹਾਡਾ 3 ਜਨ ਦੇਖਾਈਆਂ ਚਾਲੀਆਂ ਚ 3 ਗ੍ਰਿਫਤਾਰੀਆਂ ਹੋਈਆਂ ਗੁਰਜੀਤ ਸਿੰਘ ਮੌਕੇ ਤੋਂ ਭੱਜ ਗਿਆ ਉਹਨੂੰ ਅਸੀਂ ਉਹਦੇ ਪਿੱਛੇ ਲੱਗਿਆ ਨੂੰ ਕਾਬੂ ਕਰਾਂਗੇ ਵੈਪਨ ਕਿਹੜੇ ਰਿਕਵਰ ਹੋਏ ਬੈਪਨ ਦੋ ਪਿਸਤੌਲ ਨੇ 13 ਹੋਰ ਹੈ 315 ਸਰ ਇਹਦੀ ਗੀਦੀ ਫੜੀ ਹੈ ਜੀ ਇਹ ਕਿੰਨੇ ਤੋਪਾਂ ਉਤਾਰੀ ਸੀ ਉਹ ਇਹ ਰੋਸਾ ਕੀ ਇਹਦਾ ਇਹਦਾ ਜਿਹੜਾ ਜਵਾਈ ਆ ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਦਾ ਜਿਹੜਾ ਪਾਕਿਸਤਾਨ ਨਸ਼ੇ ਦਸਤਰਾ ਦੇ ਨਾਲ ਉਹ ਇਨਵੋਲਡ ਹੈਗਾ ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ ਉਹ ਸਾਰਾ ਸੀ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਇਹਨੇ ਕਿੱਥੇ ਕਿੱਥੇ ਕੰਮ ਕੀਤਾ ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ ਉਹ ਤੋਂ ਕਰਦੇ ਉਹ ਦਸਿਲ ਜੀ ਹਾਂ ਜੀ ਜਵਾਈ ਫਰਾ ਇਹਨੇ ਕਨਫਾਈਨਮੈਂਟ ਦਾ ਆਰਟੀਕਲ ਇਸ ਤਰ੍ਹਾਂ ਕੀਤਾ ਇਹਦੋਂ ਇਹਨਾਂ ਦੇ ਦਸਤਨ ਉਹ ਦੋ ਤਿੰਨ ਪਹਿਲਾਂ ਅਸਾਈਨਮੈਂਟਸ ਆਈਆਂ ਨੇ ਬਾਕੀ ਡਿਟੇਲ ਤੁਸੀਂ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਟ ਕਰ ਰਹੇ ਆ ਜੋ ਅਬਜੈਕਟ ਹੋਵੇਗਾ ਫਾਈਨਲ ਹੋਵੇਗਾ ਉਹ ਆਪ ਨੂੰ ਦੱਸ ਦਿੱਤਾ ਜਾਵੇ ਸਰ ਇਥੋਂ ਲੈ ਕੇ ਆਉਂਦੇ ਸੀ ਬਾਰਡਰ ਦੇ ਆਪਣਾ ਟਾਲੀ ਗਾਲੇ ਪਾਸੇ ਲੈ ਕੇ ਜੇ ਤੇ ਹੋਰ ਤੋਂ ਲੈ ਕੇ ਆਉਂਦੇ ਸੀ ਇਹ ਇਹੇ ਕਰਿੰਡਾ ਕਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ ਉਸ ਏਰੀਆ ਦੇ ਵਿੱਚੋਂ ਉਤੋਂ ਹੀ ਬਾਹਰ ਪਾਕਿਸਤਾਨ ਤੋਂ ਬਾਹਰ ਆਇਆ ਡਰੋਨ ਦੇ ਰਾਹੀਂ ਇਧਰ ਮੰਗਵਾ ਕੇ ਤੇ ਤੇ ਰੋਪੀ ਕੋ ਮਿਲਦੇ ਕਾਫੀ ਚੱਲ ਰਿਹਾ ਲੇਟੋ ਚੱਲ ਰਿਆ ਸੀ ਜਿਹੜੇ 3ਰੇ ਦਿਨ ਇਹ ਰੋਪੀ ਨੇ ਵਿਸ਼ਾਲ ਨਰੇਸ਼ ਹਾਂਜੀ ਗੈਂਟ ਵਾਲਾ ਮਕਦਮਾ ਇਹਨਾਂ ਤੋਂ ਵੈਪਨਸ ਰਿਕਵਰ ਹੋਏ ਨੇ ਦੋ ਬੰਦਿਆਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਆ ਜਿਹੜੇ ਬਾਕੀ ਦੋ ਬੰਦਿਆਂ ਉਹਨਾਂ ਦੇ ਖਿਲਾਫ ਐਜ਼ ਆਫ ਨਾਓ ਕੋਈ ਕ੍ਰਿਮੀਨਲ ਕੇਸਸ ਦਰਜ ਨਹੀਂ ਹੈਗੇ ਇਹ ਇਨਵੈਸਟੀਗੇਸ਼ਨ ਆ ਇਹਨਾਂ ਦੀ ਇੰਟਰੋਗੇਸ਼ਨ ਆ ਉਹਦੇ ਜੋ ਜਿਹੜੀ ਗੱਲ ਸਾਹਮਣੇ ਆਵੇ ਗਈ ਉਹ ਉਹ ਤੋਂ ਅਨਸ਼ੇਕ ਕਰਦੀ ਸਰ ਮਹਿਲਾਵਾਂ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਆ ਰਹੀ ਸੀਗੀ ਇਹ ਉਹ ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਕਰ ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਦਿੱਤੀ ਆ ਜੀ ਉਹਨਾਂ ਦਾ ਹੀ ਨਹੀਂ ਹੁੰਦਾ ਉਹਨਾਂ ਦਾ ਮਾੜੇ ਬੰਦਿਆਂ ਹੁੰਦਾ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਇੰਡਸਟਰੀ ਕਰਨੀ ਆ ਇਹ ਹੋਰ ਤੋਂ ਦੇ ਗਲਪ ਪਹਿਲਾਂ ਕੋਈ ਕਹੇ ਜਾਂ ਨਹੀਂ ਇਹਦੇ ਗਲਪ ਪਹਿਲਾਂ ਕੋਈ ਬਤ ਕਰ ਸਰ ਮੈਂ ਲਿਖਾ ਚਾਹਾਂ ਮਸਲ ਪਈਆਂ ਚੀਜ਼ ਇਹਦੀ ਆ ਕਿ ਮੈਂ ਕਹਾਂ ਉਹ ਕਵਰ ਹੋਈ ਨਹੀਂ ਇਹ ਤੇਰੀ ਗੋਰੀ ਮੇਰੀ ਮੇਰੀ ਡਿਊਰ ਦੌਰਾਨ ਮੇਰੀ ਜਾਣਕਾਰੀ ਤਰ੍ਹਾਂ ਦੇ ਪਹਿਲਾਂ ਹੀ ਆ ਜਿਹੜੀ ਇਸ ਸਾਲ ਦੇ ਵਿੱਚ ਪਹਿਲੀ ਆ ਪਹਿਲੀ ਪਹਿਲੀ ਆ ਸਰ ਮੈਂ ਨਹੀਂ ਕੰਮ ਕਰਦੀ ਦਵਾਈ ਦਾ ਕਾਰ ਜੋਾਈ ਵੀ ਕਰਦਾ ਤੇ ਵੀ ਕਰਦਾ ਜਦੋਂ ਇੱਕ ਸਟੱਡੀ ਰੱਖ ਰਹੀ ਆ ਜਦੋਂ ਇਹ ਨਾਲ ਉਹਨੂੰ ਚੈਹ ਦੇ ਰਹੀ ਆ ਉਹਦੇ ਨਾਲ ਮੇਲੀ ਭੋਗਤਾ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਰਦਾ ਉਹ ਕਰਦਾ ਮੀਨ ਨਾਲ ਚਰਨੀ ਪਉਣ ਲੱਗਾ ਵਾ ਸਪਲਾਈ ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ ਇਹਦਾ ਜੋਾਈ ਆ ਤੇ ਇਹ ਉਹਦੇ ਨਾਲ ਖਾਹ ਸੰਭਾਲ ਤੇ ਗਾਂ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦੀ ਕਿੰਨੇ ਸਮੇਂ ਤੋਂ ਕੰਮ ਕਰ ਰਹੀ ਹੈ ਇਹ ਡਿਟੇਲਸ ਵਰਕ ਆਊਟ ਕਰ ਰਹੇ ਆ ਤਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈਗੀ ਆ ਸਰਕਾਰ ਦੇ ਮੈਂਬਰ ਨਾਲ ਪ੍ਰੋਪਰਟੀ ਹਾਂਜੀ ਤੇ ਪ੍ਰੋਪਰਟੀ ਇਹ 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 20000 ਡਰਗ ਮੰਨੀ ਬਣੀ ਆ ਤੇ ਪ੍ਰਾਪਰਟੀ ਜਿਹੜੀ ਸੀ ਉਹ ਡਾਟਾ ਲੈ ਰਹੇ ਆ ਡਿਟੇਲਸ ਲੈ ਰਹੇ ਆ ਜਿਹੜੀ ਵੀ ਉਹਨਾਂ ਨੇ ਨਸ਼ਾ ਤੋਂ ਮੜਾਈ ਹੋएगी ਉਹ ਉਹ ਸੀ ਥਰਡ ਐਫ ਦੇ ਜਿਹੜੀ ਪ੍ਰਾਪਰ ਕਰਦੇ ਸਰ ਇਹ ਹਰ ਨੇ ਆਈਏ ਲੋਨ ਲਾਈਨ ਬੋਲੇ ਬਕੇ ਡਰੋਨ ਨਹੀਂ ਆਈਏ ਹਾਂਜੀ ਤੇ ਜਿਹੜੇ ਵਿਅਕਤੀ ਆ ਕਿੰਨੇ ਇਦਾਂ ਨੇ ਕਿਹੜੇ ਜੀ ਇਹ ਕਿਹੜੇ ਵਿਅਕਤੀ 25 25 25 26 26 ਸਾਲ ਦੇ ਆ ਜਿਹੜੇ ਵੈਪਨਸ ਵਾਲੇ ਹੈਗੇ ਨੇ ਯੰਗ ਬੰਦੇ ਆ ਉਕਰੀਏ ਕਿ ਸਾਰੇ ਇਹਨਾਂ ਦੇ ਤੇ ਮੁਕੱਦਮੇ ਕਿੱਦਾਂ ਬਾਹਰ ਪੰਜਾਬ ਦੇ ਇਹ ਥਾਣੇ ਘ੍ਰੰਡੇ ਦੇ ਸਰ ਪਤਾ ਕੀ ਲੱਗਾ ਜੀ ਕਿਉਂ ਇਹਨਾਂ ਦੇ ਵੱਲੋਂ ਆਪਣੇ ਕੋਲ ਵੈਪਨ ਰੱਖੇ ਗਏ ਇਹਨਾਂ ਇਨ ਇਹਨਾਂ ਦੇ ਆਪ ਦੇ ਜਿਹੜੇ ਇਸ ਮਕਸਦ ਦਾ ਸੀ ਸਾਰਾ ਇੰਟਰੋਗੇਸ਼ਨ ਦੌਰਾਨ ਵੀ ਇਹ ਇਹਨਾਂ ਨੇ ਫਰਦਰ ਕਿੱਥੇ ਜਾ ਕੇ ਕੀ ਕਰਨਾ ਸੀ ਜਾਂ ਅੱਗੇ ਦੇ ਨਾਲ ਇਹਦੇ ਲੈ ਜਾਂਦੇ ਆ ਇਸ ਪਰਪਸ ਨਾਲੇ ਜਾ ਰਹੇ ਸੀ ਸਾਰਾ ਇੰਟਰੋਗੇਸ਼ਨ ਦਾ ਪਰ ਇਹੋ ਹੀ ਬੱਧੀ ਬਾਅਦ ਨਾਲ ਵਿੱਚ ਇਹਨਾਂ ਦੇ ਮਗਰਮੀ ਪਹਿਲੀ ਵੀ ਦਰਜੇ ਹੈਗੇ ਨਾਮ ਦਰਜ ਨਰੇਸ਼ ਕੁਮਾਰ ਤੇ ਗੁਰਜੀਤ ਸਿੰਘ ਦੇ ਗਰਾਂ ਸਰੀਕਮ ਅਲੀਠਾ ਰੋਡ ਤੋਂ ਪਰਚਾ ਦਰਜ ਹੋਇਆ ਹੈ ਕਿ ਨਾਮ ਕੋਈ ਗ੍ਰੋਥੀ ਭਰਾਤੀ ਮੰਗੀ ਹੈ ਉਹ ਕੀ ਹੈ ਸਾਰਾ ਮਾਮਲਾ ਉਹ ਕੰਪਲੇਂਟ ਆਈ ਹੈ ਅਸੀਂ ਉਹਨੂੰ ਦਰਜ ਕੀਤਾਗਾ ਉਹਦੀ ਇਨਵੈਸਟੀਗੇਸ਼ਨ ਕਰਕੇ ਵੈਰੀਫਾਈ ਕਰ ਰਹੇ ਹਾਂ ਜਿਉ ਅਜ਼ਲੀਅਤ ਦੇ ਵਿੱਚ ਸਹੀ ਹੈ ਜਾਂ ਗਲਤ ਹੈ ਜਾਂ ਕਿਹਦੇ ਵੱਲੋਂ ਹੈਗੀ ਆ ਦੈਟ ਇਜ਼ ਅ ਪਾਰਟ ਆਫ ਨੋਰਮਲ ਕਿਨੇ ਦੀ ਕਿਨੇ ਦੀ ਗ੍ਰੋਥੀ ਮੰਗੀ ਗਈ ਹੈ ਦੋ ਕੇਸਿਸ ਦੀ ਨਾ ਪੀਸੀਓ ਦਾ ਪੀਸੀ ਸਰ ਪੀਸੀ ਸਰ ਕੱਲ ਦਰਜ ਹੋਇਆ ਤੇ ਇੱਕ ਕੇਸ ਸਾਹਮਣੇ ਬੁੱਤਰ ਹੈ ਰਾਏ ਦੇ ਸਰ ਪਿੱਛੇ ਪੁੱਛ ਰਹੇ ਆ ਬਸ ਸਾਰੇ ਦਰਵਾਜ਼ੇ ਔਰ ਸਰ ਕੋਈ ਬੋਲਦੇ ਨਹੀਂ ਸਰ ਇਹ ਤੀਜਾ ਡਿਸਕਲੋਜ਼ ਨਹੀਂ ਲੈਣੇ ਉਹ ਉਹ ਇਨਵੈਸਟੀਗੇਸ਼ਨ ਦਾ ਮੈਟਰਸ ਹੀ ਉਹ ਸਟੇਟਮੈਂਟ ਐਕਸਕਲੋਜ਼ ਨਹੀਂ ਕਰਤਾ ਜਿਸ ਦਿਨ ਤਾਂ ਤੇ ਲਾਇਆ ਸਰ ਇਹ ਸਾਰੇ ਜਿਹੜੇ ਆ ਕੋਈ ਗਾਇਸ ਉਹ ਆਤਿਗੰਗਤੀ ਬੋਰਡ ਵਾਲੀ ਕਿਸੇ ਚੰਦ ਸਨ ਸਿੱਤੋ ਅਜਿਹਾ ਕੁਝ ਨਹੀਂ 올ਓਵਰ ਪੰਜਾਬ ਵੀ ਉਹਨਾਂ ਦੀ ਕਾਲ ਆ ਉਹ ਪੋਲਿਟਿਕਲ ਉਹਨਾਂ ਦੇ ਆਵਰੇ ਏਜੰਡੇ ਹੁੰਦੇ ਨੇ ਉਹਦੇ ਤਹਿਤ ਆ ਪਰੰਤੂ ਤੁਹਾਡੇ ਸਾਹਮਣੇ ਆ ਅਜਿਹਾ ਨਾ ਕੋਈ ਜਿਹਾ ਕਿਤੇ ਕ੍ਰਾਈਮ ਆ ਨਾ ਕੋ ਹੋਰ ਆ ਜੇ ਪੰਜਾਬ ਥਰੂ ਉਹਤਾਰੇ ਕਿਤੇ ਕ੍ਰਾਈਮ ਹੋਏ ਨੇ ਸਾਰੇ ਕ੍ਰਾਈਮ ਟਾਈਮਲੀ ਟ੍ਰੇਸ ਹੁੰਦੇ ਨੇ ਤੇ ਦੋਸ਼ੀ ਆ ਜਿਹੜੇ ਫੜ ਕੇ ਅੰਦਰ ਦਿੱਤੇ ਜਾਂਦੇ ਨੇ ਸੇਮ ਇਜ਼ ਫੋਰ ਅਮਰਸਰ ਹੇਡਾ ਬੜਾ ਵਧੀਆ ਪੀਸ ਬੋਲ ਤੇ ਸਾਰਾ ਕਰਾਈਮ ਅੰਡਰ ਕੰਟਰੋਲ ਚੱਲ ਰਿਹਾ ਹੈਗਾ ਉਹਨਾਂ ਨੇ ਆਪਣੇ ਪੋਲੀਟਿਕਲ ਏਜੈਂਡੇ ਹੁੰਦੇ ਨੇ ਉਹਨਾਂ ਨੇ ਆਪ ਦਾ ਕੋਈ ਨਾ ਕੋਈ ਰੱਖਿਆ ਹੁੰਦਾ ਪ੍ਰੋਗਰਾਮ ਕਰਦੇ ਜੰਦੇ ਨੇ ਪਰ ਅਜਿਹੀ ਗਲਤ ਕੋਈ ਤੱਥ ਨਹੀਂ ਹੈ ਵੀ ਜੀਸ਼ ਕੁਮਾਰ ਉਹ ਤੋਂ ਮਨੀ ਜਿਹੜਾ ਲੋਨਿੰਗ ਦਾ ਕਰੰਡਾ 307 ਦੇ ਤੇ ਗੁਰਪ੍ਰੀਤ ਜਿਹੜੇ ਉਹਦੇ ਨਾਲ ਹੋਏ ਗੁਰਜੀਤ ਗੁਰਪ੍ਰੀਤ ਜੀ ਹਾਂ ਇੱਕ ਚੌਥਾ ਬੰਦਾ ਗੁਰਜੀਤ ਆ ਜਿਹੜਾ ਕਿ ਆਲਰੇਡੀ ਇੱਕ 307 ਦੇ ਉਧਰੋਂ ਵੀ 307 ਦੇ ਵਿੱਚੋਂ ਪੀਓ ਸੀਗਾ ਉਹ ਲੋਡਿੰਗਾ ਹੈਗਾ ਅਦਰਵਾਈਜ਼ ਇਹ ਦੋ ਬੰਦੇ ਜਿਹੜੇ ਗੁਰਪ੍ਰੀਤ ਤੇ ਵਿਸ਼ਾਲ ਇਹ ਨਹੀਂ ਲੋਡ ਠੀਕ ਹੈ ਠੀਕ ਹੈ ਥੈਂਕ ਯੂ